ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਹੁਤ ਸਾਰੇ ਅੱਜ ਮੈਸੇਜ ਆਏ ਸੀਗੇ, ਬਹੁਤ ਸਾਰੀਆਂ ਕਾਲਸ ਆਈਆਂ ਸੀਗੀਆਂ ਸ਼ਾਮ ਦੇ ਟਾਈਮ ਦਰਖਤ ਦੀ ਬਾਬਤ ਕਿ ਦਰਖਤ ਜਿਹੜੇ ਆ ਉਹ ਵੱਢੇ ਗਏ ਆ ਮਚਾਕੀ ਵਾਲੇ ਪੁਲ ਦੇ ਕੋਲ। ਸੋ ਇਹ ਅੱਜ ਦਾ ਨਹੀਂ, ਲਗਾਤਾਰ 3 ਸਾਲ ਤੋਂ ਡਟੇ ਹੋਏ ਆ। ਰਾਤ ਦਾ ਟਾਈਮ ਆ ਤੇ ਨਿਗਰਾਨ ਕਮੇਟੀ, ਜਲ ਜੀਵਨ ਬਚਾਓ ਮੋਰਚਾ, ਸਾਰੇ ਯੂਨੀਅਨਾਂ ਦੇ ਜਥੇਬੰਦੀਆਂ ਦੇ ਆਗੂ ਸਹਿਬਾਨ ਇੱਥੇ ਆਏ ਆ ਰਾਤ ਨੂੰ ਤੇ ਦੋ ਤਿੰਨ ਦਰਖਤ ਕਿ ਬਾਈ ਦੋ? ਛੇ। ਛੇ ਦਰਖਤ ਆ ਜਿਹੜੇ ਉਹ ਵੱਢੇ ਗਏ ਇਹਨਾਂ ਵੱਲੋਂ। ਵੱਢੇ ਕਾਹਦੇ ਗਏ ਆ? ਪੁੱਟੇ ਹੀ ਗਏ ਆ, ਜੜ੍ਹੋਂ ਹੀ ਪੁੱਟੇ ਗਏ ਆ। ਸੋ ਠੇਕੇਦਾਰ ਸਾਹਿਬਾਨ ਆਏ ਆ, ਹੋਰ ਵੀ ਅਧਿਕਾਰੀ ਜਿਹੜੇ ਆ ਮੌਕੇ ਤੇ ਪਹੁੰਚੇ ਆ, ਗੱਲਬਾਤ ਵੀ ਚੱਲ ਰਹੀ ਆ। ਜੁਰਮਾਨਾ ਜਿਵੇਂ ਆਪਾਂ ਪਹਿਲਾਂ ਮਿੱਥਿਆ ਹੋਇਆ ਕਿ ਜੁਰਮਾਨਾ ਹੋਊਗਾ, ਪਹਿਲਾਂ ਵਾਲੇ ਠੇਕੇਦਾਰਾਂ ਨੂੰ ਵੀ ਕੀਤਾ ਗਿਆ ਤੇ ਹੁਣ ਵੀ ਹੋਊਗਾ। ਜੁਰਮਾਨਾ ਹੋ ਗਿਆ, ਉਸ ਤੋਂ ਬਾਅਦ ਜਿਹੜਾ ਕੰਮ ਜਿਹੜਾ ਚਾਲੂ ਕੀਤਾ ਜਾਊਗਾ, ਨਹੀਂ ਤਾਂ ਕੰਮ ਚਾਲੂ ਨਹੀਂ ਹੋਊਗਾ। ਕਿਉਂਕਿ ਗਰੁੱਪਾਂ ਦੇ ਵਿੱਚ ਵੀਡੀਓਆਂ ਜਦੋਂ ਵੀ ਆਉਂਦੀਆਂ ਨਿਗਰਾਨ ਕਮੇਟੀ ਕੋਲੇ, ਨਿਗਰਾਨ ਕਮੇਟੀ ਰਾਤੇ ਰਾਤ ਜਿਹੜੀ ਆ ਉਹ ਹਰੇਕ ਥਾਂ ਤੇ ਪਹੁੰਚਦੀ ਆ। ਸੋ ਇਹ ਜ਼ਰੂਰੀ ਆ, ਸ਼ਹਿਰ ਵਾਸੀਆਂ ਨੂੰ ਵੀ ਜ਼ਰੂਰੀ ਆ ਕਿ ਸਾਡਾ ਵੀ ਫਰਜ਼ ਬਣਦਾ, ਜੇ ਅਸੀਂ ਮੁੱਢ ਤੋਂ ਲੱਗੇ ਹੋਏ ਆ, ਸਾਡਾ ਫਰਜ਼ ਬਣਦਾ ਕਿ ਸਾਰਾ ਕੁਝ ਅਸੀਂ ਦੱਸੀਏ ਕਿ ਕਿਸ ਤਰ੍ਹਾਂ ਕਿਸ ਹਿਸਾਬ ਨਾਲ ਹੋ ਰਿਹਾ। ਦਰਖਤ ਬਚਾਉਣ ਦੀ ਗੱਲ ਕੀਤੀ ਗਈ ਸੀ, ਸੋ ਦਰਖਤ ਬਚਾ ਰਹੇ ਆ, ਜਿਨ੍ਹਾਂ ਦਾ ਨੁਕਸਾਨ ਹੋ ਰਿਹਾ ਉਹਨਾਂ ਦਾ ਜੁਰਮਾਨਾ, ਜੁਰਮਾਨਾ ਵੀ ਜਿਹੜਾ ਹੈਗਾ ਉਹ ਵੀ ਇੱਕ ਸੇਵਾ ਦੇ ਰੂਪ ਦੇ ਵਿੱਚ, ਕਿਉਂਕਿ ਜਿਹੜਾ ਪਿੱਛੇ ਜੁਰਮਾਨਾ ਕੀਤਾ ਗਿਆ ਸੀਗਾ ਜਦੋਂ ਕੰਕਰੀਟੀਕਰਨ ਹੋਇਆ ਸੀ, ਉਹ ਵੀ ਰਾਤ ਨੂੰ ਹੋਇਆ ਸੀ ਕੰਕਰੀਟੀਕਰਨ, ਉਹ ਪਟਾ ਕੇ ਜਿਹੜਾ ਬੈੱਡ ਦੇ ਵਿੱਚ ਤੇ ਉਹਨੂੰ ਜਿਹੜਾ ਵੱਡਾ ਜੁਰਮਾਨਾ ਪਾ ਕੇ ਠੇਕੇਦਾਰ ਨੂੰ, ਉਹ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਕਰਵਾਈ ਗਈ ਆ। ਤੇ ਉਸ ਤੋਂ ਪਹਿਲਾਂ ਜਿਹੜਾ ਦਰਖਤ ਵੱਢੇ ਗਏ ਸੀਗੇ, ਉਹਨਾਂ ਨੂੰ ਜੁਰਮਾਨਾ ਕਰਾ ਕੇ ਉਹ ਵੀ ਜਿਹੜਾ ਮੰਡੀ ਦੇ ਵਿੱਚ ਸੇਵਾਦਾਰ ਆ, ਕੋਈ ਦਵਾਈਆਂ ਦਿੰਦਾ, ਉਹ ਤੋਂ ਸੇਵਾ ਕਰਵਾਈ ਗਈ ਸੀ। ਸੋ ਡਾਇਰੈਕਟ ਰੂਪ ਦੇ ਵਿੱਚ ਜਿਹੜਾ ਜੁਰਮਾਨਾ ਉਹ ਉੱਥੇ ਪਹੁੰਚਾਇਆ ਜਾਂਦਾ। ਜਲ ਜੀਵਨ ਬਚਾਓ ਮੋਰਚਾ ਜਿਹੜਾ ਜਾਂ ਜਿੰਨੇ ਵੀ ਆਗੂ ਆ, ਉਹ ਸਿੱਧਾ ਡਾਇਰੈਕਟ ਜਿਹੜਾ ਜੁਰਮਾਨਾ ਪਹੁੰਚਾਉਂਦੇ ਆ, ਉਹ ਵੀ ਸੇਵਾ ਦੇ ਰੂਪ ਦੇ ਵਿੱਚ। ਸੋ ਡਟੇ ਹੋਏ ਆ ਲਗਾਤਾਰ ਪੰਜਾਬ ਦੇ ਪਾਣੀਆਂ ਲਈ, ਦਰਖਤਾਂ ਲਈ, ਆਕਸੀਜਨ ਲਈ। ਜੇ ਇਕੱਠੇ ਹੋ ਜਾਂਗੇ ਤਾਂ ਸਾਰਾ ਕੁਝ ਬਚ ਜੂਗਾ, ਜੇ ਨਾ ਇਕੱਠੇ ਹੋਵਾਂਗੇ ਤਾਂ ਫਿਰ ਮੌਤ ਆਊਗੀ ਆਊਗੀ, ਜਦੋਂ ਮਰਜ਼ੀ ਆ ਜੇ। ਸੋ ਮੌਤ ਨਾਲੋਂ ਚੰਗਾ ਸੰਘਰਸ਼ ਆ। ਸੋ ਲਗਾਤਾਰ ਡਟੇ ਰਹੀਏ। ਅੱਗੇ ਵਾਲੇ ਜਿੰਨੇ ਵੀ ਪੰਜਾਬ ਦੇ ਲੋਕ ਆ, ਉਹਨਾਂ ਨੂੰ ਵੀ ਬੇਨਤੀ ਆ ਕਿ ਜਾਗਰੂਕ ਹੋ, ਬੋਲੋ, ਤਾਂ ਕਿ ਗਾਂਹ ਜਿਹੜਾ ਤੁਹਾਡਾ ਪਾਣੀ ਹੈ, ਜਿਹੜਾ ਮਾੜਾ ਮੋਟਾ ਪੀਣ ਯੋਗ ਹੈਗਾ, ਉਹ ਬਚ ਸਕੇ। ਥੱਲੇ ਕਰ ਲਓ ਮਾੜਾ ਜਿਹਾ।
ਅੱਜ ਜਲ ਜੀਵਨ ਬਚਾਓ ਮੋਰਚਾ ਵੱਲੋਂ ਜਿਹੜਾ ਇਹ ਆ ਕੇ ਦਰਖਤਾਂ ਦਾ ਜਿਹੜਾ ਘਾਣ ਹੋਇਆ ਹੈ, ਉਹਦੇ ਤੇ ਐਕਸ਼ਨ ਕਮੇਟੀ ਵੱਲੋਂ ਆ ਕੇ ਸਾਰੀ ਉਸ ਚੀਜ਼ ਦਾ ਮੁਆਇਨਾ ਕਰਕੇ ਜਿਹੜਾ ਇਹ ਠੇਕੇਦਾਰ ਦਾ ਕੰਮ ਬੰਦ ਕਰਾ ਦਿੱਤਾ ਗਿਆ। ਜੋ ਵੀ ਇਹਨੂੰ ਪਨਿਸ਼ਮੈਂਟ ਲਾਉਣ ਤੋਂ ਬਾਅਦ ਜੇਕਰ ਅੱਗੇ ਤੋਂ ਵੀ ਕੋਈ ਇਹੋ ਜਿਹੀ ਗਲਤੀ ਹੁੰਦੀ ਹੈ ਤਾਂ ਜਿਹੜਾ ਇਹ ਘੱਟੋ ਘੱਟ ਵੀ ਇਹਨੂੰ ਇਹ 10 ਗੁਣਾ ਜੁਰਮਾਨਾ ਉਹ ਠੇਕੇਦਾਰ ਨੂੰ ਪਾਇਆ ਜਾਊਗਾ, ਤਾਂ ਜੋ ਜਿਹੜਾ ਉਹਨੂੰ ਸਬਕ ਸਿੱਖ ਸਕੇ। ਤੇ ਸਾਰੀ ਜਲ ਜੀਵਨ ਬਚਾਓ ਮੋਰਚਾ ਦੀ ਕਮੇਟੀ ਇਸ ਟਾਈਮ ਸ਼ਹਿਰ ਵਾਸੀ ਮੌਕੇ ਤੇ ਰਾਤ ਨੂੰ ਹਾਜ਼ਰ ਹੋ ਕੇ ਜਿਹੜਾ ਇਹ ਫੈਸਲਾ ਕੰਮ ਬੰਦ ਹੈ ਤੇ ਠੇਕੇਦਾਰ ਤੇ ਸਾਰੇ ਮਹਿਕਮੇ ਦੇ ਅਫਸਰ ਇੱਥੇ ਪਹੁੰਚ ਚੁੱਕੇ ਆ। ਜੋ ਵੀ ਫੈਸਲਾ ਹੋਊਗਾ ਉਹ ਅਫਸਰਾਂ ਦੇ ਨਾਲ ਤਾਲਮੇਲ ਨਾਲ ਬਹਿ ਕੇ ਇਹਦਾ ਹੋਊਗਾ। ਧੰਨਵਾਦ। ਸ਼ੰਕਰ, ਇੱਕ ਤਾਂ ਇਹ ਲਿਖਾਉਣਾ।
ਆ ਬਾਈ ਸ਼ੰਕਰ ਬੋਲੇ।
ਇਹ ਮੁੰਡਾ ਸੀ ਨਾ।
ਹਾਂਜੀ, ਸਤਿਕਾਰਯੋਗ ਫਰੀਦਕੋਟ ਵਾਸੀਓ, ਜਿਵੇਂ ਕਿ ਅੱਜ ਸ਼ਾਮੀ ਗਰੁੱਪ 'ਚ ਚੀਜ਼ਾਂ ਸ਼ੇਅਰ ਹੋਈਆਂ ਸੀ ਵੀ ਕੁਝ ਦਰਖਤ ਮਚਾਕੀ ਮੱਲ ਸਿੰਘ ਤੋਂ ਕੋਟਕਪੂਰਾ ਰੀਚ ਵੱਲ ਵੱਢੇ ਗਏ ਐ, ਉੱਥੇ ਅੱਜ ਮੌਕੇ ਤੇ ਦੇਖਿਆ ਗਿਆ, ਵਾਕਈ ਦਰਖਤ ਵੱਢੇ ਗਏ ਹੈਗੇ ਐ ਔਰ ਕਾਫੀ ਵੱਢੇ ਗਏ ਐ। ਛੋਟੇ ਦਰਖਤ ਐ, ਜਿਵੇਂ ਪਹਿਲਾਂ ਜੁਰਮਾਨਾ ਕੀਤਾ ਗਿਆ ਉਵੇਂ ਜੁਰਮਾਨਾ ਕਰਨ ਲੱਗੇ ਆ। ਇਸ ਤੋਂ ਬਾਅਦ ਇਸ ਲਾਸਟ ਜੁਰਮਾਨਾ ਹੋਊਗਾ, ਇਸ ਤੋਂ ਬਾਅਦ ਅਸੀਂ ਕੋਈ ਜੁਰਮਾਨਾ ਨਹੀਂ ਕਰਾਂਗੇ। ਜੇ ਕੱਲ ਨੂੰ ਕੰਮ ਰੁਕਦਾ ਹੈ, ਉਹਦੇ ਠੇਕੇਦਾਰ ਆਪ ਜ਼ਿੰਮੇਵਾਰ ਹੋਣਗੇ। ਹਰ ਥਾਂ ਦਾ ਹੱਲ ਜੁਰਮਾਨਾ ਨਹੀਂ ਹੁੰਦਾ। ਜੁਰਮਾਨਾ ਸਿਰਫ ਇੱਕ ਸਬਕ ਵਾਸਤੇ ਕੀਤਾ ਗਿਆ ਸੀ ਵੀ ਚੱਲ ਯਾਰ, ਜੇ ਇੱਕ ਨੂੰ ਜੁਰਮਾਨਾ ਪੈ ਗਿਆ, ਦੂਸਰੇ ਨੂੰ ਸਬਕ ਮਿਲੂਗਾ। ਪਰ ਇਹ ਸਬਕ ਨਹੀਂ ਲੈ ਰਹੇ, ਇਹ ਉਸ ਚੀਜ਼ ਦਾ ਨਜਾਇਜ਼ ਫਾਇਦਾ ਚੁੱਕ ਰਹੇ ਹੈਗੇ ਆ ਵੀ ਚੱਲ ਜੇ ਨਿਗਰਾਨ ਕਮੇਟੀ ਇੱਥੇ ਮੌਕੇ ਤੇ ਨਹੀਂ ਮੌਜੂਦ ਤੇ ਇੱਥੇ ਦਰਖਤ ਵੱਢ ਦਿਓ। ਕੁਛ ਜਿਹੜੇ ਮਚਾਕੀ ਮੱਲ ਸਿੰਘ ਤੋਂ ਕੋਟਕਪੂਰਾ ਸਾਈਡ ਜਿਹੜੇ ਦਰਖਤ ਵੱਢੇ ਗਏ ਗਏ ਆ, ਉੱਥੇ ਅਸੀਂ ਮੌਕਾ ਦੇਖ ਲਿਆ ਹੈ। ਜੋ ਦਰਖਤ ਵੱਢੇ ਗਏ ਆ, ਇਹਦਾ ਜੁਰਮਾਨਾ ਪਾਇਆ ਜਾਊਗਾ। ਹੁਣ ਇਸ ਤੋਂ ਅੱਗੇ ਨਿਗਾਹ ਮਾਰਾਂਗੇ, ਜੇ ਸਾਨੂੰ ਕਿਤੇ ਨੁਕਸਾਨ ਲੱਗਿਆ ਉਹਦਾ ਵੀ ਅੱਜ ਹੀ ਜੁਰਮਾਨਾ ਹੋ ਜਾਊਗਾ, ਪਰ ਇਸ ਤੋਂ ਬਾਅਦ ਹੁਣ ਕੋਈ ਜੁਰਮਾਨਾ ਨਹੀਂ ਪਾਇਆ ਜਾਊਗਾ। ਕੱਲ ਨੂੰ ਜੇ ਕੰਮ ਰੁਕਦਾ ਤਾਂ ਉਹਦੇ ਠੇਕੇਦਾਰ ਜਿਹਦੀ ਰੀਚ 'ਚ ਨੁਕਸਾਨ ਹੋਊਗਾ, ਚਾਹੇ ਉਹ ਬੈੱਡ ਵਾਲੇ ਮਾਮਲੇ 'ਚ ਹੋਵੇ, ਚਾਹੇ ਉਹ ਦਰਖਤਾਂ ਵਾਲੇ ਮਾਮਲੇ 'ਚ ਹੋਵੇ, ਉਹ ਠੇਕੇਦਾਰ ਉਹਦਾ ਆਪ ਜ਼ਿੰਮੇਵਾਰ ਹੋਊਗਾ ਜੇ ਉਹਦਾ ਕੰਮ ਬੰਦ ਹੁੰਦਾ।